ਕਿਉਂਕਿ ਇਹ ਉਹਨਾਂ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣਦਾ ਸੀ ਜਿਹੜੇ ਨੀਆਂ ਵਿੱਚ ਅੱਖੋਂ ਹੰਝੂ ਸੁੱਟਣ ਦੀ ਬਜਾਏ ਜੈਕਾਰੇ ਛੱਡ ਰਹੇ ਸਨ। ਉਹ ਬੱਚੇ ਨੇ ਨਾ ਰੌਲਾ ਪਾਇਆ ਅੰਦਰੋਂ, ਕੀ ਵੇਂਹਦਾ ਏ, ਪਿਤਾ ਵੱਢਿਆ ਗਿਆ ਏ, ਸਿੰਘ ਵੱਢੇ ਕੱਟੇ ਗਏ ਨੇ, ਤੇ ਅੰਦਰੋਂ ਆਖਣ ਲੱਗਾ, ਪਿਤਾ ਜੀ ਮੈਂ ਤੇ ਸਾਹਿਬਜ਼ਾਦਿਆਂ ਵਾਂਗੂ ਸ਼ਹੀਦ ਹੋਣਾ ਸੀ, ਮੈਨੂੰ ਅਲਮਾਰੀ 'ਚ ਕਿਉਂ ਬੰਦ ਕਰ ਦਿੱਤਾ ਇਹਨਾਂ ਨੇ? ਅਲਮਾਰੀ ਖੜਕਾਉਣ ਲੱਗ ਪਿਆ ਜ਼ੋਰ-ਜ਼ੋਰ ਦੀ, ਉੱਚੀ ਉੱਚੀ ਆਖਣ ਲੱਗ ਪਿਆ, ਮੈਂ ਸਾਹਿਬਜ਼ਾਦਿਆਂ ਕੋਲ ਜਾਣਾ ਹੈ। ਉਹ ਪਹਾੜੇ ਦੇ ਜਿਹੜੇ ਗੁੰਡੇ ਸਨ, ਨਿਰਦਈ ਲੋਕ, ਪੱਥਰ ਦਿਲ ਲੋਕ, ਉਹਨਾਂ ਨੇ ਬੱਚਾ ਆਵਾਜ਼ ਸੁਣ ਕੇ ਅਲਮਾਰੀ ਚੋਂ ਕੱਢਿਆ। ਇਹ ਨਹੀਂ ਵੀ ਬੱਚੇ ਭਗਵਾਨ ਦੇ ਰੂਪ ਨੇ, ਛੱਡ ਦਈਏ।